ਇੰਨਾ ਹੋਇਆ ਕਿ ਕੰਮ ਸਾਰਾ ਨਿਬੜ ਗਿਆ ਈ ਉਹ ਹੈ। ਤੇ ਹਾਂ ਕੁੜੀਓ ਏਦਾਂ ਕਰਿਓ ਕਿ ਚੁੰਨੀਆਂ ਕੱਢ ਲਿਓ ਸੂਟਾਂ ਚੋਂ ਤੇ ਮੈਨੂੰ ਨਾ ਸੂਟ ਇੱਧਰ ਹੋ ਜਾਓ, ਚੀਜ਼ਾਂ ਲੰਘਦੀਆਂ ਵਾਂ। ਤੇ ਤੇ ਸੂਟ ਕੱਢ ਕੇ ਨਾ ਮੈਨੂੰ ਫੜਾ ਦਿਓ, ਮੈਂ ਸੂਟ ਫ- ਫਟਾਫਟ ਸੀਨੇ ਦੇ ਆਉਂਗੀ, ਠੀਕ ਵਾ ਨਾ?
ਠੀਕ ਆ ਮੰਮੀ, ਆਪਾਂ ਤੇ ਖਾ ਪੀ ਆਈਆਂ ਤੇ ਉਹਨਾਂ ਜੋਗਾ ਕੁਛ ਲਿਆਏ ਹੀ ਨਹੀਂ।
ਆ ਮੰਮੀ ਸੀ ਦੇ ਜਲਦੀ।
ਨਹੀਂ ਕੋਈ ਗੱਲ ਨਹੀਂ ਆ, ਫਟਾਫਟ ਹੱਥੋਂ ਹੱਥੀ ਕਰ ਲਾਂਗੇ।
ਮੰਮੀ ਪਰ ਵੇਖ ਲਾ, ਓਦਾਂ ਕਹਿ ਦਿੰਦੇ ਅੱਗੋਂ ਪਿੱਛੋਂ ਵੀ ਗੱਡੀ ਤੇ ਚੱਲ ਜਾਓ ਜਾਂ ਉਹਦੇ ਤੇ ਚੱਲ ਜਾਓ, ਤੇ ਹੁਣ ਅੱਗੋਂ ਕੋਈ ਨਹੀਂ, ਅੱਗੋਂ ਕੋਈ ਲੈਣ ਵੀ ਨਹੀਂ ਆਇਆ
ਹੁਣ ਕਿਸੇ ਨੇ ਪੁੱਛਿਆ ਵੀ ਨਹੀਂ ਆ, ਸਹੀ ਗੱਲ ਨਾ।
ਨਹੀਂ ਚੱਲ ਉਹ ਵੀ ਵਿਚਾਰੇ ਕੰਮੀ ਧੰਦੀ ਤੁਰੇ ਫਿਰਦੇ ਆ, ਕੀ ਕਰਨ ਫਿਰ ਵਿਚਾਰੇ, ਹਰ ਸਾਰੇ ਕੰਮ ਤੇ ਉਹਨਾਂ ਨੇ ਕਰਨੇ ਹੋਏ।
ਭਾਬੀ ਜੀ ਉਹਨੂੰ। ਤੇ ਆ ਭਾਰ ਚੁੱਕ ਕੇ ਸਾਡੇ ਕੋਲ ਤੁਰਿਆ ਜਾਣ ਡਿਆ।
ਨਹੀਂ ਚੱਲ।
ਤੁਹਾਨੂੰ ਵੀ ਆਖਿਆ ਕੋਈ ਆਟੋ ਆਟੋ ਹੀ ਕਰ ਲਓ ਉੱਥੋਂ ਲਾਗੋਂ।
ਨਹੀਂ ਆ ਹੀ ਗਏ ਆ, ਕੋਈ ਗੱਲ ਨਹੀਂ ਆ। ਆ ਵੇਖ ਪਹੁੰਚ ਗਏ, ਆ ਗਏ।
ਸੈਰਸ ਆ ਹੀ ਆਉਂਦੀਆਂ ਤੁਰੀਆਂ, ਸ਼ਾਮਾਂ ਪਾਤੀਆਂ ਵੇਖ ਲੈ ਇਹਨਾਂ।
ਬੰਦਾ ਪੁੱਛੇ ਬੰਦਾ ਉਸ ਆਟੋ ਊਟੋ ਕਰਾ ਕੇ ਆ ਜਾਂਦਾ ਵਾ।
ਤੇ ਤੁਸੀਂ ਕਿਹੜਾ ਲੈਣ ਆਏ ਹੋ? ਘਰ ਗੱਡੀਆਂ ਖਲੋਤੀਆਂ ਵਾ, ਪਤਾ ਹੀ ਨਹੀਂ ਲੈ ਆਈਏ ਅੱਗੋਂ ਜਾ ਕੇ।
ਦੱਸ ਅਮਨ, ਆਪਾਂ ਤੁਹਾਡੇ ਮਗਰੋਂ ਪਤਾ ਕਿੰਨੇ ਕੰਮ ਕੀਤੇ ਆ, ਹੈਂ? ਤੁਸੀਂ ਤੇ ਜਿਉਂ ਸਵੇਰ ਤੋਂ ਗਈਆਂ ਤੇ ਸ਼ਾਮਾਂ ਪਾਤੀਆਂ।
ਵੀਰ ਆਪਾਂ
ਅਸੀਂ ਵੀ ਕੰਮ ਕਰਕੇ ਗਈਆਂ ਸੀ।
ਅਜੇ ਵੀ ਪਤਾ ਨਹੀਂ। ਅੱਛਾ, ਕੰਮ ਸਾਰਾ ਹੋ ਗਿਆ ਹੁਣ?
ਵੀ ਹੋ ਗਿਆ ਪੁੱਤ, ਹੋ ਗਿਆ ਵਾ। ਇਹ ਤੇ ਐਵੇਂ ਰੌਲਾ ਪਾਈ ਜਾਂਦੀਆਂ ਵਾ। ਦੱਸ ਜਿਹੜਾ ਕੰਮ ਕਰਨ ਗਈਆਂ ਹੋ ਗਿਆ, ਆਰਾਮ ਨਾਲ ਨਾਲੇ ਤੁਰੀਆਂ ਫਿਰੀਆਂ ਵਾ। ਇਹ ਨਾਲ ਜਾਂਦੇ ਨਾ ਇਹਨਾਂ ਕਾਹਲੀ ਪਾਉਣੀ ਸੀਗੀ।
ਮੰਮੀ ਇੱਥੋਂ ਤੁਰ ਤੁਰ ਲੱਤਾਂ ਪੀੜ ਹੋਣ ਡੀਆਂ ਵਾ।
ਥੱਕ ਗਏ ਆ ਨਾ ਮੰਮੀ।
ਚੱਲ ਕੋਈ ਗੱਲ ਨਹੀਂ ਆ।
ਉਹ ਚੱਲ ਕੋਈ ਨਹੀਂ, ਵਿਆਹ ਦਾ ਕੰਮ ਆ।
ਹਾਂ ਹੁਣ ਏਦਾਂ ਹੀ ਹੋਣਾ ਸੀਗਾ, ਹੁਣ ਇੱਕ ਦਿਨ ਦੌੜ ਭੱਜ ਕਰ ਲਈ ਆ, ਚੱਲ ਹੁਣ ਥੋੜਾ ਬਹੁਤਾ ਜਿਹੜਾ ਰਹਿ ਗਿਆ ਵਾ ਉਹ ਇੱਕ ਅੱਧੀ ਜਣੀ ਜਾ ਕੇ ਲੈ ਆਇਆ ਕਰਾਂਗੇ।
ਨਹੀਂ ਅਜੇ ਵੀ ਰਹਿ ਗਿਆ।
ਤੇ ਕੋਈ ਨਾ ਕੋਈ ਚੀਜ਼ ਚੇਤੇ ਆ ਹੀ ਜਾਂਦੀ ਆ।
ਨਹੀਂ, ਸਭ ਕੁਝ ਲੈਣ ਤਾਂ ਨਾ ਕੱਪੜੇ ਕੁਪੜੇ।
ਆਪਣੇ ਵੱਲੋਂ ਤਾਂ ਸਭ ਕੁਝ ਲਿਆਂਦਾ ਵਾ, ਤੇ ਪਰ ਜੇ ਕੋਈ ਫੇਰ ਸਮਾਨ ਰਹਿ ਗਿਆ ਹੋਇਆ, ਚੇਤਾ ਆ ਗਿਆ ਤੇ ਫਿਰ ਜਾਣਾ ਹੀ ਪੈਣਾ।
ਜਾਣਾ ਮੰਮੀ, ਅਮਨ ਦਾ ਪਰਸ ਨਹੀਂ ਲਿਆਉਣੀ ਹਜੇ।
ਲੈ ਸੈਰਸਾ ਵੇਖ ਲਾ,
ਲੈ ਦੱਸ,
ਹਾਏ ਸੱਚ, ਅਜੇ ਜੁੱਤੀ ਵੀ ਰਹਿ ਗਈ ਹੈ।
ਸ਼ਾਮਾਂ ਪੈ ਗਈਆਂ ਈ ਓ ਤੇ ਪਰਸ ਅਜੇ ਵੀ ਨਹੀਂ ਲਿਆ ਗਿਆ ਇਹਨਾਂ ਕੋ।
ਆਹੋ ਲੈ ਜੁੱਤੀ ਰਹਿ ਗਈ ਅਜੇ ਵੀ, ਜੁੱਤੀਆਂ ਤਾਂ ਲੈ ਆਈ ਆ।
ਨਹੀਂ ਉਹ ਅਮਨ, ਤੂੰ ਇਦਾਂ ਕਰੀ, ਵਿਆਹ ਵਾਲੇ ਦਿਨ ਜਾ ਕੇ ਜੁੱਤੀ ਲੈ ਆਈ ਆਪਣੀ ਕੇ ਉੱਥੇ ਕੀ ਹੋਣ ਡਿਆ ਵਾ?
ਚੱਲ ਕੋਈ ਗੱਲ ਨਹੀਂ ਆ,
ਉਹ ਮੰਮੀ
ਮੰਮੀ ਚੇਤਾ ਹੀ ਨਹੀਂ ਆਇਆ।
ਚੱਲ ਕੋਈ ਨਹੀਂ ਆ।
ਮੇਰੀ ਗੱਲ ਸੁਣ, ਦਿਨ ਕਿਹੜੇ ਰਹਿ ਗਏ ਆ? ਤੂੰ ਖਿੱਚ ਕੇ ਰੱਖਣਾ ਹੈ ਨਾ ਕੰਮ ਜਰਾ ਅੱਜ।
ਹਾਏ ਪੁੱਤ ਸਵੇਰ ਦੇ ਗਈਆਂ ਵੇਖ ਟਾਈਮ ਕਿੱਥੇ ਆ ਗਿਆ ਵਾ, ਖਿੱਚ ਕੇ ਹੁਣ ਕਿੰਨਾ ਕੁ ਰੱਖਦੇ ਵੇਖ, ਹ- ਹੱਥ ਦੁਖਣ ਲੱਗ ਪਏ ਆ। ਤੇ ਤੁਸੀਂ ਘਰ ਬੈਠਿਆਂ ਤੁਹਾਨੂੰ ਗੱਲਾਂ ਆਉਂਦੀਆਂ ਵਾ।
ਘਰ ਨਹੀਂ ਬੈਠੇ, ਬੜੇ ਕੰਮ ਕੀਤੇ ਆ।
ਸਭ ਕੁਝ ਨਾ ਸਭ ਕੁਝ ਵੀਰ ਬਾਜ਼ਾਰ 'ਚ ਮਿਲਦਾ ਵਾ।
ਤੇ ਚੱਲ ਕੋਈ ਨਹੀਂ ਆ।
ਤੇ ਕੱਲੇ ਸੂਟ ਲੈ ਕੇ ਆ ਗਈ ਇੱਥੇ ਤਾਂ ਬੰਦਾ ਪੁੱਛੇ।
ਤੇ ਅਸੀਂ ਸਮਾਨ ਥੋੜਾ ਲਿਆ ਵਾ, ਸੌਖੇ ਤੇ ਨਹੀਂ ਮਿਲ ਜਾਂਦੇ।
ਹਾਏ ਹਾਏ ਆਓ ਵੇਖ ਕੱਲੇ ਸੂਟ ਕਿਉਂ ਵਾ, ਸਾਇਰਸ ਐਵੇਂ ਗੱਲਾਂ ਕਰੀ ਜਾਂਦਾ ਵਾ। ਹੁਣ ਇੱਕ ਅੱਧੀ ਚੀਜ਼ ਰਹਿ ਗਈ ਆ ਤਾਂ ਹੁਣ ਲਿਆਉਣੀ ਪੈਣੀ ਆ, ਫਿਰ ਕੀ ਆ, ਚੇਤਾ ਭੁੱਲ ਹੀ ਜਾਂਦਾ ਵਾ। ਤੁਸੀਂ
ਵੀਰ,
ਚਲੋ ਕੋਈ ਨਹੀਂ, ਜਿਹੜੀ ਲਿਆਉਣੀ ਆ ਨਾ ਕੱਲ ਤੱਕ ਲੈ ਆਓ, ਬਾਅਦ ਚ ਨਹੀਂ ਜੀ ਮੈਨੂੰ ਕਿਤੇ ਜਾਣ ਦੇਣਾ।
ਹੱਦ ਹੀ ਕਰਦੇ। ਆ ਜਾਓ, ਕੋਈ ਗੱਲ ਨਹੀਂ, ਆ ਜਾਓ ਸਵੇਰੇ ਜਾ ਕੇ ਆਪੇ ਲੈ ਆਉਣਗੇ ਦੋਵੇਂ ਜਣੇ।
ਮੰਮੀ ਸਾਡੇ ਕੰਮ ਸਾਰੇ ਹੋ ਗਏ ਆ, ਸਾਡੇ ਵੱਲ ਨੂੰ ਕੋਈ ਢਿੱਲ ਹੈਗੀ?
ਚੱਲ ਉਹ ਤੇ ਵਧੀਆ ਹੋਇਆ ਪੁੱਤ, ਕੰਮ ਕਾਹਦੇ ਕਰਨੇ ਈ ਓ, ਗੱਲਾਂ ਕਰਨ ਡੇ ਜੇ ਤੁਸੀਂ। ਆ ਸੋਨੇ ਵਾਂਗੂ ਤੇ ਕੱਪੜਾ ਮਹਿੰਗਾ ਹੋਇਆ ਵਾ, ਕਿਤੇ ਇੰਨੇ ਪੈਸੇ ਲੱਗ ਗਏ ਅੱਜ ਕੱਪੜਿਆਂ ਤੇ ਵੀ ਗੱਲ ਨਹੀਂ ਕਰਨ ਵਾਲੀ।
ਹੂੰ ਉਹ ਚੱਲ ਮੰਮੀ ਪੈਸੇ ਵੀ ਤੇ ਲੱਗਣੇ ਹੀ ਆ, ਕੋਈ ਗੱਲ ਨਹੀਂ ਆ, ਚੀਜ਼ ਚੰਗੀ ਲਿਓ ਹੁਣ, ਮਾੜੀ ਨਾ ਲਿਓ।
ਉਹ ਵਿਆਹਾਂ ਸ਼ਾਦੀਆਂ ਦੇ ਪੈਸੇ ਲੱਗਦੇ ਹੁੰਦੇ ਆ ਕਿ।
ਉਹ ਚੀਜ਼ ਤੇ
ਤੇ ਨਾਲੇ ਮੰਮੀ ਆਪ ਹੀ ਕਹਿੰਦੇ ਸੀ ਵੀ ਭਾਰੇ ਸੂਟ ਲਓ,
ਹਾਂ ਪੁੱਤ
ਹਾਂ।
ਹਨਾ।
ਆਹੋ।
ਚੱਲ ਉਹ ਤੇ ਕੋਈ ਨਹੀਂ, ਮੈਂ ਤਾਂ ਓਦਾਂ ਗੱਲ ਕਰਨ ਡਈ ਆ ਵੀ ਮਹਿੰਗਾਈ ਬੜੀ ਵੱਧ ਗਈ ਆ ਤੇ ਪਤਾ ਨਹੀਂ ਲੱਗਦਾ ਵੀ ਅੱਗ ਹੀ ਲੱਗੀ ਪਈ ਆ, ਜਿਹੜੀ ਚੀਜ਼ ਨੂੰ ਹੱਥ ਪਾਓ ਉਹੀ ਕਹਿੰਦੇ ਮੈਨੂੰ ਹੱਥ ਨਾ ਲਾਓ, ਕਿਤੇ ਇੰਨੀ ਮਹਿੰਗਾਈ ਆ।
ਉਹ ਇਹਦੇ ਤੇ ਇੰਨਾ ਸ਼ੁਕਰ ਆ ਮਾਤਾ, ਉਹਨਾਂ ਕਹਿ ਚੁੰਨੀ ਚੜਾ ਕਰਨਾ ਵਾ। ਜੇ ਕਿਤੇ ਪੂਰਾ ਵਿਆਹ ਕਰਦੇ ਨਾ ਤੇ ਫਿਰ ਪਤਾ ਲੱਗਣਾ ਮਹਿੰਗਾਈ ਕਿਹਨੂੰ ਕਹਿੰਦੇ ਆ।
ਚੰਡ ਨਿਕਲ ਜਾਣੇ ਸੀ ਪੁੱਤ। ਚੱਲ ਕੋਈ ਗੱਲ ਨਹੀਂ, ਉਹ ਵੀ ਤੇ ਕਰ ਹੀ ਲੈਣਾ ਸੀ, ਫਿਰ ਕਰਨਾ ਪੈਂਦਾ ਤੇ ਕਰਨਾ ਹੀ, ਕੀ ਕਰਨਾ ਸੀ ਫਿਰ, ਕੱਲੀ ਕੱਲੀ ਤੇ ਕੁੜੀ ਆ, ਸਾਰੀ ਦੁਨੀਆ ਕਰਨ ਹੀ ਡਈ ਆ। ਤੇ ਚੱਲ ਉਹ ਖਰਚਾ ਬਚ ਗਿਆ ਤੇ ਇੱਧਰ ਲਾਈ ਜਾਣ ਡੇ ਆ।
ਉਹ ਚੱਲ ਅਸੀਂ ਤੇ ਆਪਣੇ ਵੱਲੋਂ ਬਥੇਰਾ ਜ਼ੋਰ ਲਾਇਆ ਸੀ ਉਹਨਾਂ ਨੂੰ ਵੀ ਜਿੱਦਾਂ ਕਹੋ ਕਰ ਲੈਨੇ ਆ।
ਆਹੋ ਹੁਣ ਉਹਨਾਂ ਦੀ ਮਰਜ਼ੀ। ਆਹੋ ਚੱਲ ਕੋਈ ਗੱਲ ਨਹੀਂ ਆ। ਆ ਹੁਣ ਜਿਹੜਾ ਥੋੜੇ ਬਹੁਤਾ ਰਹਿ ਗਿਆ ਵਾ ਉਹ ਹੋ ਜਾਊਗਾ ਥੋੜਾ ਬਹੁਤਾ ਖਰਚਾ, ਹੋਰ ਕੀ ਆ। ਚੱਲ ਕੋਈ
ਹੂੰ
ਨਹੀਂ ਹੁਣ ਰਹਿ ਕੀ ਗਿਆ ਵਾ?
ਨਹੀਂ ਆ ਪੁੱਤ, ਇਹੋ ਨਿੱਕੀਆਂ ਮੋਟੀਆਂ ਚੀਜ਼ਾਂ ਇਹਦੀਆਂ ਰਹਿ ਗਈਆਂ, ਹੋਰ ਕੀ ਆ।
ਉਹ ਚੱਲ ਤੂੰ ਚੁੱਪ ਕਰ, ਕੱਲ ਨੂੰ ਜਾ ਕੇ ਉਹ ਕਰ ਲਿਆਊ ਆਪਣਾ ਕੰਮ, ਕੋਈ ਨਹੀਂ।
ਆਹੋ ਆਪੇ ਉਹਨੇ ਕਰ ਲੈਣਾ ਉਹ ਉੱਥੇ।
ਮੰਮੀ ਕੱਲ ਨੂੰ
ਉਹ ਵੀਰ ਮੈਂ ਆਨਾ ਵਾ,
ਹੂੰ
ਸਾਇਰਸ ਨੂੰ ਨਾਲ ਲੈ ਜਾਂਗੀ, ਨਾਲੇ ਪਤਾ ਲੱਗ ਜਾਊਗਾ ਕਿੱਦਾਂ ਚੀਜ਼ਾਂ ਖਰੀਦੀਦੀਆਂ ਵਾ।
ਉਹ ਮੈਂ ਨਹੀਂ ਜਾਂਦਾ ਨਾਲ ਤੁਹਾਡੇ, ਠੀਕ ਆ ਨਾ?
ਆ ਫਿਰ ਤੂੰ ਸਮਾਨ ਲੈ ਲਿਆ ਜੇ ਇਹ ਨਾਲ ਗਿਆ ਤੇ
ਆਹੋ
ਅਸੀਂ ਆਪੇ ਚੱਲ ਜਾਂਗੇ ਮੰਮੀ।
ਇਹਨੂੰ ਰਹਿਣ ਦੇ ਘਰੇ ਹੀ, ਇੰਨੇ ਖੁੜ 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 ਖੁੜ।
ਕਹਿਣ ਦੇ ਨਾ ਟਾਈਮ ਬੜਾ ਲਾ ਕੇ ਆਈਆਂ ਵਾਂ।
ਕੋਈ ਨੀ।
ਆ ਸੰਨੀ ਵੀਰ ਨੂੰ ਨਾਲ ਲੈ ਜਿਓ।
ਤੁਸੀਂ ਆਪੇ ਹੀ ਚੱਲ ਜਿਓ। ਉਹ ਮੇਰਾ ਨਹੀਂ ਉਹ ਟਾਈਮ ਸੈਰਸ, ਇਹਨਾਂ ਦੋਵਾਂ ਨੂੰ ਤੋਰ ਦਾਂਗੇ, ਆਪੇ ਲੈ ਆਉਣਗੀਆਂ ਕੱਲ।
ਆ ਚੱਲ ਗੱਲ ਸੁਣੋ ਮੇਰੀ, ਆਪਣੇ ਪਿਓ ਨੂੰ ਪੁੱਛ ਲਿਓ, ਜੇ ਵਿਹਲਾ ਹੋਊਗਾ ਨਾ ਉਹਨੂੰ ਨਾਲ ਲੈ ਜਿਓ।
ਆਹੋ
ਹਾਂ ਸਹੀ ਗੱਲ ਆ ਮੰਮੀ।
ਆਹ ਤੇ ਗੱਡੀ ਤੇ ਚੱਲ ਜਿਓ ਆਰਾਮ ਨਾਲ, ਤੇ ਜਿਹੜਾ ਹੋਊ ਸਮਾਨ ਲੈ ਕੇ ਆ ਜਿਓ। ਐਵੇਂ ਹੀ ਕਾਵਾਂ ਰੌਲੀ ਪਾਈ
ਆਹੋ ਭਾਬੀ ਜੀ।
ਹੁਣ ਮੇਰੀ ਇੱਕ ਗੱਲ ਸੁਣ ਲਓ, ਕੱਲ ਸਾਰਾ ਕੁਝ ਕਰ ਆਇਓ ਆਪਣਾ, ਸਮਝੀ ਗੱਲ?
ਹੁੰਦੇ ਈ।
ਮੁੜ ਕੇ ਨਹੀਂ ਜੇ ਤੁਹਾਨੂੰ ਜਾਣ ਦੇਣਾ।
ਠੀਕ ਆ ਠੀਕ ਆ।
ਦਲਜੀਤ ਪੁੱਤ, ਮੈਨੂੰ ਪਤਾ ਵੀ ਥੱਕੀ ਤੇ ਤੂੰ ਵੀ ਆ, ਪਰ ਏਦਾਂ ਕਰ ਹਾਂ, ਪਹਿਲਾਂ ਘੁੱਟ ਘੁੱਟ ਚਾਹ ਬਣਾ ਕੇ ਲਿਆ ਵਧੀਆ ਜੀ।
ਹਮ, ਬਣਾ ਲੈਣੀ ਆ।
ਹੈਂ ਹਾਂ
ਚਾਹ ਉਹ ਕੋਈ ਰੋਟੀ ਵੀ ਲਿਆਓ ਸਾਡੇ ਵਾਸਤੇ, ਸਵੇਰ ਦੇ ਭੁੱਖੇ ਬੈਠੇ ਆ।
ਚੱਲ ਮੈਂ ਵੀ ਆਉਂਦੀ ਭਾਬੀ ਜੀ।
ਚੱਲ ਜਾ ਅਮਨ, ਤੂੰ ਵੀ ਨਾਲ ਚੱਲ ਜਾ। ਪੁੱਤ ਏਦਾਂ ਕਰੀਏ, ਪਹਿਲਾਂ ਘੁੱਟ ਘੁੱਟ ਚਾਹ ਪੀ ਲੈਂਦੇ।
ਉਹ ਵੀਰ ਆਪ ਤਾਂ ਸ਼ਹਿਰੋਂ ਖਾ ਗਿਆ ਮੇਰੇ ਹਿਸਾਬ ਨਾਲ ਕੁਛ, ਜਿਹੜਾ ਚਾਹ ਨੂੰ ਦਿਲ ਕਰਨ ਡਿਆ ਵਾ।
ਤੇ ਲੈ ਹੋਰ ਇਹ ਸੁੱਕੀਆਂ ਆਈਆਂ ਉੱਥੋਂ, ਦੱਸ ਮੈਨੂੰ।
ਲੈ ਦੱਸ ਕੀ ਕਰਨਾ ਸੀ ਫਿਰ, ਸਵੇਰ ਦੀਆਂ ਘਰੋਂ ਨਿਕਲੀਆਂ ਸੀਗੀਆਂ ਤੇ ਕੁਛ ਨਾ ਕੁਛ ਖਾਣਾ ਹੀ ਪੈਣਾ ਸੀਗਾ।
ਹੁਣ ਏਦਾਂ ਕਰੋ, ਚਾਹ ਦੇ ਨਾਲ ਦੋ ਦੋ ਪਰੌਂਠੀਆਂ ਲਾ ਲਓ।
ਚੱਲ ਠੀਕ ਆ, ਮੈਂ ਕਹਿੰਦੀ ਇਹਨਾਂ ਨੂੰ।
ਆਹੋ ਜਾਇਓ, ਆਪ ਜਾਇਓ।
ਚੱਲ ਦੋ ਤੁਸੀਂ।
ਉਹ ਨਹੀਂ ਨਹੀਂ ਯਾਰ, ਚੋਰੀ ਦੀ ਕਿਹੜੀ ਗੱਲ ਵਾ। ਉਹ ਨਾ ਮੰਮੀ ਉਹਨਾਂ ਨੂੰ ਰਿਸ਼ਤਾ ਵਧੀਆ ਲੱਭਾ ਸੀ ਤੇ ਤਾਂ ਕਰਕੇ ਉਹ ਕਹਿਣ ਡੇ ਜਲਦੀ ਜਲਦੀ ਕਰਨਾ ਵਾ। ਆਹੋ ਮੈਂ ਤਾਂ ਹੀ ਤੇ ਤੈਨੂੰ ਪਹਿਲਾਂ ਫੋਨ ਕੀਤਾ ਵੀ ਚੱਲ ਆ ਜੀ। ਆਹੋ ਨਹੀਂ ਉੱਦਾਂ ਨਹੀਂ ਨਹੀਂ ਉਹਨਾਂ ਨੂੰ ਅਜੇ ਕਰਨਾ ਵਾ, ਅਜੇ ਤੇ ਤੈਨੂੰ ਹੀ ਕੀਤਾ ਵੀ ਚੱਲ ਪਹਿਲਾਂ ਆਈ ਨਾ ਫਿਰ ਇੱਕ ਦਿਨ। ਉਹ ਯਾਰ ਪੇਪਰ ਤੇ ਹੁਣ ਕਿੱਥੇ ਦਿੱਤਾ ਜਾਣਾ ਈ, ਛੱਡ ਪੇਪਰ ਹੁਣ। ਆਹੋ ਆਹੋ, ਚੱਲ ਤੂੰ ਆਉਣਾ ਹੀ ਆ, ਠੀਕ ਆ। ਮੈਂ ਉਹ ਦੂਜੀ ਨੂੰ ਵੀ ਕਰਦਾ, ਉਹ ਵੀ ਆ ਜਾਏਗੀ। ਚੱਲ ਠੀਕ ਆ। ਆਹੋ ਚੱਲ ਆ ਜੀ ਆ ਜੀ। ਚੰਗਾ।
ਕਿਹਦਾ ਫੋਨ ਆਉਣ ਡਿਆ ਸੀ?
ਕੁਛ ਨੀ ਸਾਇਰਸ, ਮੇਰੀ ਫਰੈਂਡ ਦਾ ਫੋਨ ਆਉਂਦਾ ਸੀ ਤੇ ਮੈਂ ਉਹਨੂੰ ਕਹਿਣ ਡਈ ਹਾਂ ਵੀ ਚੱਲ ਆ ਜੀ ਮੇਰੇ ਵਿਆਹ ਤੇ।
ਤੇ ਕੀ ਤੂੰ ਪੁੱਛਿਆ ਕਿ ਇਹਨੂੰ ਪਹਿਲਾਂ ਵੀ ਕਵਾਂ ਕਿ ਨਾ ਕਵਾਂ?
ਤੇ ਪੁੱਛਣ ਵਾਲੀ ਕਿਹੜੀ ਗੱਲ ਹੋਈ?
ਅਸੀਂ ਤੇ ਚੋਰੀ ਛਿਪੇ ਵਿਆਹ ਕਰਨ ਡੇ ਸਾਰਿਆਂ ਨੂੰ ਵੀ ਕਿਹਨੂੰ ਸੱਦਣਾ ਨਹੀਂਗਾ, ਤੇ ਤੂੰ ਰੌਲਾ ਪਾ ਦੇ ਸਾਰੇ ਕਾਲਜ 'ਚ ਵੀ ਮੇਰਾ ਵਿਆਹ ਆ ਗਿਆ ਵਾ।
ਮੈਂ ਸਾਰੇ ਨੀ ਪਾਇਆ, ਉਹ ਚੱਲ ਬੈਸਟ ਫਰੈਂਡ ਹੀ, ਹੁਣ ਬਾਕੀਆਂ ਦੇ ਵਿਆਹ ਹੁੰਦਾ ਤੇ ਜਾਂਦੇ ਹੀ ਆ, ਤੇ ਉਹਨੇ ਕਿਹਾ ਵੀ ਚੋਰੀ ਚੋਰੀ ਕਰਾਉਂਦੀ ਮੈਂ ਤੇ ਤਾਂ ਕਿਹਾ ਵਾ।
ਕੋਈ ਬੈਸਟ ਨਹੀਂ, ਕੋਈ ਕੱਖ ਨਹੀਂ ਕਰਨਾ, ਠੀਕ ਹੈ ਨਾ? ਅਸੀਂ ਆਪਣਾ ਕੋਈ ਯਾਰ ਮਿੱਤਰ ਨਹੀਂ ਸੱਦਿਆ, ਤੇ ਤੂੰ ਆਪੇ ਸਹੇਲੀ ਸੱਦਣ ਨਹੀਂ ਉੱਥੋਂ।
ਲੈ ਇੱਕ ਅੱਧੀ ਨਾਲ ਕੀ ਫਰਕ ਪੈ ਜਾਣਾ ਸਾਇਰਸ, ਫਿਰ ਕੀ ਹੋਇਆ?
ਉਹ ਨਹੀਂ ਤੈਨੂੰ ਨੀ ਪਤਾ ਗੱਲ ਨਿਕਲਦੀ ਨਿਕਲਦੀ ਮੁੜ ਬੜੀ ਦੂਰ ਕੰਮ ਜਾਂਦਾ ਵਾ।
ਚੱਲ ਵੈਸੇ ਗੱਲ ਤੇ ਤੇਰੀ ਠੀਕ ਆ, ਤੇ ਫਿਰ ਹੁਣ ਮੈਂ ਉਹਨੂੰ ਕੀ ਕਵਾਂ?
ਉਹ ਰਹਿਣ ਦੇ ਹੁਣ, ਜਿਹੜੀ ਸੱਦ ਲਈ ਉਹ ਤੇ ਫਿਰ ਆਉਣੀ ਉਹਨੇ, ਕੋਈ ਚੱਕਰ ਨਹੀਂਗਾ।
ਆਹੋ ਤੇ ਹੁਣ ਆ ਲੈਣ ਦੇ ਫਿਰ ਕੀ ਆ। ਉਹ ਫਿਰ ਅਗਲੀਆਂ ਕਹਿ ਦਿੰਦੀ ਆ ਨਾ, ਆਪ ਆ ਜਾਂਦੀ ਆ ਸਾਰਿਆਂ ਦੀ ਤੇ ਦੱਸਦੀ ਹੈ ਨੀ।
ਉਹਨੇ ਇਕੱਲੀ ਨਹੀਂ ਨਾ ਆਉਣਾ,
ਨਹੀਂ ਉਹ ਕੱਲੀ ਆਊਗੀ, ਉਹਨੂੰ ਮੈਂ ਆਖਿਆ ਚੱਲ ਤੂੰ ਆ ਜੀ।
ਇੱਕ ਦੀਆਂ ਦੋ, ਦੋ ਦੀਆਂ ਚਾਰ, ਕਈ ਆਉਣੀਆਂ ਇੱਥੇ ਵੇਖ ਲਈ।
ਅਜੇ ਤੇ ਮੈਂ ਉਹਨੂੰ ਹੀ ਫੋਨ ਕੀਤਾ ਸੀ, ਦੂਜੀ ਨੂੰ ਤੇ ਜੇ ਮੈਂ ਕਰਨ ਲੱਗੀ ਹਾਂ।
ਉਹ ਨਾ ਕਰੀ ਹੁਣ ਕਿਹਨੂੰ ਫੋਨ ਫਾਨ, ਠੀਕ ਆ ਨਾ?
ਚੱਲ ਨਹੀਂ ਕਰਦੀ ਆ।
ਜਾਂ ਕਰੀ ਘਰ ਦੇ ਨਾਲ ਸਲਾਹ ਕਰ ਲਾ ਵੀ ਫੋਨ ਕਰਾਂ ਕਿ ਨਾ ਕਰਾਂ।
ਚੱਲ ਰਹਿਣ ਦੇ, ਨੀ ਮੰਮੀ ਉਹਨਾਂ ਨੇ ਵੀ ਕਹਿਣਾ ਵੀ ਰਹਿਣ ਦੇ ਵੀ ਰਿਸ਼ਤੇਦਾਰ ਨੀ ਕਿਸੇ ਤੇ ਤੂੰ ਸਾਰਿਆਂ ਨੂੰ ਕਹੀ ਜਾਂਦੀ ਆਂ।
ਓਏ ਅਸੀਂ ਤੇ ਮਿੰਟੋ ਮਿੰਟੀ ਕੰਮ ਸਾਰਾ ਕਰਨ ਡੇ ਆ ਵੀ ਚੱਲ ਵਧੀਆ ਵਧੀਆ ਸਾਰਾ ਕੁਝ ਹੋ ਜੇ।
ਮੈਂ ਗੱਲ ਵੀ ਸਹੀ ਆ ਤੇਰੀ।
ਆਹੋ,
ਚੱਲ ਕੋਈ ਨੀ, ਹੁਣ ਜਿਹੜੀ ਆਉਣ ਡਈ ਉਹਨੂੰ ਆ ਲੈਣ ਦੇ।
ਫੇਰ ਗੱਲਾਂ ਕਰੀਏ ਤੇ ਪੁਰਾਣੀਆਂ ਗੱਲਾਂ। ਚੱਲ ਕੋਈ ਨਹੀਂ, ਇੱਕ ਨੂੰ ਕਹਿ ਤਾ ਵਾ ਨਾ ਤੇ ਵੱਧ ਰੌਲਾ ਨਾ ਪਾਉਣ ਕਿਸੇ ਅੱਗੇ।
ਨਹੀਂ ਪਾਉਂਦੀ ਹੁਣ ਮੈਂ।
ਤੇ ਉਹਨੂੰ ਵੀ ਕਹਿ ਦੀ ਵੀ ਤੇਰੇ ਅੱਗੇ ਹੱਥ ਜੋੜੇ, ਕਿਸੇ ਨੂੰ ਕਹਿ ਨਾ ਦਈ ਵੀ ਵਿਆਹ ਮੇਰਾ।
ਆਹੋ, ਮੈਂ ਉਹਨੂੰ ਕਹਿ ਦਿੰਨੀ ਆ, ਦੱਸ ਦਿੰਨੀ ਆ ਵੀ ਚੱਲ ਤੂੰ ਕੱਲੀ ਆਈ, ਕਿਸੇ ਨੂੰ ਦੱਸੀ ਨਾ।
ਚੁੱਚ ਵੀ ਤੇ ਰਮਾਨ ਨਾਲ, ਠੀਕ ਆ? ਆਹੋ, ਇਹੋ ਜਿਹੇ ਕੰਮ ਨਾ ਕਰਿਆ ਕਰ, ਠੀਕ ਆ? ਨਾਲੇ
ਇਹ ਤੇ ਤੂੰ ਪਿਆਰ ਨਾਲ ਵੀ ਕਹਿ ਸਕਣਾ ਵਾ ਨਾ।
ਤੇ ਪਿਆਰ ਨਾਲ ਕਹਿਣ ਡਿਆ ਮੈਂ, ਹੋਰ ਤੈਨੂੰ ਕੀ ਆ?
ਓਦਾਂ ਤੂੰ ਖਿੱਝ ਖਿੱਝ ਕੇ ਬੜਾ ਪੈਣਾ।
ਖੇਜ ਖੇਜ ਪੈਣਾ ਇੱਥੇ। ਉਹਨੂੰ ਫੋਨ ਕਰਕੇ ਕਹਿ ਦੇ ਇੰਨੀ ਗੱਲ।
ਕਹਿ ਦਿੰਨੀ ਕਹਿ ਦਿੰਨੀ ਆ।
ਆਹੋ, ਤੇ ਬਾਕੀ ਕੱਪੜਾ ਜਿਹੜਾ ਸਾਰਾ ਆ ਗਿਆ ਵਾ ਨਾ?
ਹਾਂ, ਸ- ਉਹ ਦਿੱਤੇ ਸੀ ਸੀਨ ਵਾਲੇ, ਪਤਾ ਨਹੀਂ ਉਹਨਾਂ ਨੇ ਸੀਤੇ ਕਿ ਨਹੀਂ।
ਇਹ ਕਦੇ ਫੋਨ 'ਚ ਵੜੀ ਰਹਿੰਦੀ ਆ ਚੌਵੀ ਘੰਟੇ ਉਂਗਲਾਂ ਫੋਨ 'ਚ।
ਉਹ
ਬੰਦਾ ਕੋਈ ਬਾਹਰ ਦੀ ਖਬਰ ਵੇਂਦਾ ਵੀ ਕੀ ਬਣ ਡਿਆ ਕੀ ਨਹੀਂ ਘਰ ਦੇ ਵਿੱਚ ਹੈ।
ਬਣਨਾ ਕੀ ਹੁਣ, ਮੈਂ ਥੋੜੀ ਵੇਖਣਾ, ਤੁਸੀਂ ਵੇਖਣਾ ਵਾ।
ਤੇ ਤੇਰਾ ਵਿਆਹ ਵਾ, ਤੂੰ ਨਹੀਂ ਵੇਖਣਾ ਕੁਛ?
ਤੇ ਉਹ ਤੇ ਸੂਟ ਸਾਟ ਲੈਣ ਵਾਲੇ ਜਦੋਂ ਬਣ ਜਾਣਗੇ ਤੇ ਉਦੋਂ ਲਿਆ ਦਿਓ।
ਆਹੋ, ਬਣ ਜਾਣਗੇ, ਲੈ ਦਿਓ। ਤੁਹਾਡੇ ਸੂਟ ਹੀ ਨਹੀਂ ਬਣਦੇ ਅਜੇ ਤੱਕ, ਪਤਾ ਨੀ ਕੀ ਦਿੱਤਾ ਬਣਨੇ ਉੱਥੇ।
ਉਹਨੂੰ ਕਿਹਾ ਸੀ ਭਰਾ ਸੀਦੀ ਤੇ ਉਹਨੇ ਆਪੇ ਫੋਨ ਕਰ ਦੇਣਾ ਵਾ, ਮੈਂ ਕਾਹਦੀ ਟੈਨਸ਼ਨ ਲੈਣੀ ਆ।
ਸਿਰ ਤੇ ਵਿਆਹ ਵਾ। ਚੱਲ ਜਾ ਕੇ ਨਾ ਡੈਡੀ ਨਾਲ ਤੇ ਸਾਰੇ ਕੰਮ ਕਰ ਲੈ, ਠੀਕ ਆ ਫਿਰ?
ਚੱਲ ਚੰਗਾ।
ਆਹੋ।
ਚੌਵੀ ਘੰਟੇ ਸੜਿਆ ਹੀ ਰਹਿੰਦਾ ਈ ਇੱਥੇ।
ਲੈ ਵੀ ਕਦੋਂ ਦੀ ਗਈ ਉਹ, ਇੰਨਾ ਨਹੀਂ ਵੀ ਮੈਂ ਛੇਤੀ ਉੱਥੋਂ ਮੁੜ ਕੇ ਤੇ ਘਰ ਆ ਜਾ। ਹੈ ਮੈਨੂੰ ਹੁਣ ਲੱਗੀ ਉਹ ਭੁੱਖ, ਕਿੰਨਾ ਕੁ ਚਿਰ ਬੰਦਾ ਟਾਈਮ ਕੱਟੂਗਾ? ਹੈ ਚਾਹ ਵੀ ਬਣਾ ਕੇ ਕਰੀ ਤੇ ਮਗਰੋਂ ਪੀ ਲਈ ਆ। ਹੁਣ ਫੁਲਕੇ ਥੋੜੇ ਮੈਂ ਲਾ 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 ਕੇ ਖਾਣੇ ਆਪ। ਹੱਦ ਹੋਈ ਇਹਦੇ ਵਾਲੀ ਵੀ, ਵੀ ਬੰਦਾ ਜਾਂਦਾ ਬੰਦਾ ਟਾਈਮ ਨਾਲ ਆ ਜਾਂਦਾ ਵਾ। ਮੈਂ ਤੇ ਸਵੇਰ ਦੇ ਲੀੜੇ ਹੁੰਦਾ ਤੇ ਕਿਸੇ ਪਾਸੇ ਜਾਣਾ ਸੀ। ਚੱਲ ਕੋਈ ਨਾ, ਆਂਦੀ ਆਪੇ।
ਕਿਹਦੇ ਨਾਲ ਗੱਲਾਂ ਕਰਨ ਦੇ ਜੇ?
ਓਏ ਆ ਗਈ ਆ?
ਤੇ ਆ ਗਈ ਆ ਕਿ ਆ ਹੀ ਜਾਣਾ ਸੀਗਾ।
ਇੰਨਾ ਟਾਈਮ?
ਨਹੀਂ ਤੇ ਜਦੋਂ ਕਿਸੇ ਕਿਸੇ ਨਾਲ ਜਾਈਏ ਤੇ ਫਿਰ ਟਾਈਮ ਤੇ ਲੱਗਦਾ ਹੀ ਆ। ਹੁਣ ਮੈਂ ਕਿੱਦਾਂ ਛੱਡ ਕੇ ਆ ਜਾਂਦੀ ਉਹਨਾਂ ਨੂੰ ਉੱਥੇ, ਉਹਨਾਂ ਦੇ ਨਾਲ ਗੱਡੀ ਤੇ ਗਈ ਸੀਗੀ। ਹੁਣ ਉਹ ਅਜੇ ਆਏ ਉਤਰੀ ਆ ਤੇ ਮੈਂ ਸਿੱਧੀ ਆਪਣੇ ਘਰ ਆ ਗਈ ਆ।
ਤੇ ਮੇਰੀ ਗੱਲ ਸੁਣ, ਜਿਹੜੇ ਕੰਮ ਗਈ ਉਹ ਕੰਮ ਹੋ ਗਿਆ ਨਾ ਪੂਰਾ ਹੋਣਾ?
ਲੈਣ ਦੇ ਕੱਪੜੇ ਉਹਨਾਂ ਨੇ ਕੁੜੀ ਦੇ ਬਣਾ ਲਏ ਗਿਆਰਾਂ ਸੂਟ, ਸੋਹਣੇ ਬਣਾਏ ਆ ਸੂਟ, ਸਾਰੇ ਭਾਰੇ ਬਣਾਏ ਆ।
ਠੀਕ ਆ।
ਪੈਸਾ ਖਰਚਣ ਲੱਗੇ ਨਹੀਂ ਜੀ ਉਹ ਵੇਖਦੇ, ਪੈਸਾ ਬਥੇਰਾ ਸੁੱਖ ਨਾਲ ਇਹਨਾਂ ਕੋਲ।
ਹਾਂ
ਤੇ ਭਰਾ ਦਾ ਫੋਨ ਕਰਨ ਡਿਆ ਸੀ ਮੁੰਡੇ ਦਾ, ਆਂਦਾ ਵਾ ਫਿਕਰ ਨਾ ਕਰੀ, ਜਿਹੜੀ ਜਿਹੜੀ ਚੀਜ਼ ਚਾਹੀਦੀ ਮੈਨੂੰ ਦੱਸ, ਮੈਂ ਪੈਸੇ ਪਾਉਣਾ ਤੈਨੂੰ।
ਮੈਂ ਹੈਂ ਅੱਛਾ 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 ਅੱਛਾ।
ਆਹੋ, ਮੈਂ ਤੇ ਕਹਿੰਦੀ ਸਾਡੀ ਅਮਨ ਕਰਮਾਂ ਵਾਲੀ ਆ ਜਿਹਨੂੰ ਐਡਾ ਵਧੀਆ ਘਰ ਲੱਭ ਗਿਆ ਵਾ।
ਹੂੰ ਉਹ ਮੇਰੀ ਗੱਲ ਸੁਣ ਲਾ, ਤੀਰ ਬਿਲਕੁਲ ਨਿਸ਼ਾਨੇ ਤੇ ਮਾਰਿਆ ਆਪਾਂ। ਜੇ ਹੋਰ ਕਿਤੇ ਕਰਦੇ ਨਾ ਉਹਨਾਂ ਪੌਣ ਛਾਣ ਬੜੀ ਕਰਨੀ, ਲੋਕੀ ਬੜੇ ਗਾਂ ਦੀਆਂ ਗੱਲਾਂ ਵਾ।
ਵਾਕਿਆ ਸਹੀ ਗੱਲ ਵਾ, ਪਰ ਨਾ ਜੋ ਰੱਬ ਕਰਦਾ ਚੰਗਾ ਹੀ ਕਰਦਾ ਵਾ।
ਠੀਕ ਨੀ? ਅਜੇ ਇੰਨਾ ਚੰਗਾ ਵਾ ਵੀ ਹੁਣ ਨਾ ਉਹ ਕੁੜੀ ਨੂੰ ਸਮਝਣਾ ਵੀ ਕਿਤੇ ਤੇਰੇ ਮੂੰਹ ਨਾ ਨਿਕਲ ਜੇ ਕੋਈ ਮਾੜੀ ਚੰਗੀ ਗੱਲ।
ਨਹੀਂ, ਮੈਂ ਸਮਝਾ ਦੂੰਗੀ ਉਹਨੂੰ ਚੰਗੀ ਤਰ੍ਹਾਂ।
ਤੇ ਠੀਕ ਆ, ਆਪਣੇ ਪੈਰਾਂ ਤੇ ਰਹੀਂ। ਜਿਹੋ ਜਿਹਾ ਤੈਨੂੰ ਕੰਮ ਲੱਭ ਕੇ ਦਿੱਤਾ ਵਾ ਨਾ, ਇਹ ਤੇ ਕਿਤੇ ਦੀਵਾ ਲੈ ਕੇ ਰਾਤ ਫਿਰ ਦਿੰਦੇ ਕਿਤੇ ਕਿਤੇ ਲੱਭਣਾ ਨਹੀਂ।
ਵਾਕਿਆ ਹੀ ਬੜਾ ਜ਼ੋਰ ਲਾਉਂਦੇ ਸੀ ਦੇਰ ਭਰਜਾਈ ਮੈਨੂੰ ਵੀ ਆ ਜਾਓ ਚਾਚੀ ਜੀ ਚਾਹ ਬਣਾਉਣੇ, ਚਾਹ ਪੀ ਕੇ ਜਾਇਓ ਤੇ ਨਾਲੇ ਕੱਪੜਾ ਲੀੜਾ ਸੈੱਟ ਕਰ ਲਈਏ।
ਹੂੰ ਹਾਂ
ਤੇ ਮੈਂ ਕਿਹਾ ਵੀ ਨਹੀਂ, ਮੇਰਾ ਤੇ ਬੰਦਾ ਭੁੱਖਾ ਹੋਣਾ ਘਰ ਤੇ ਗੱਲਾਂ ਕਰਦਾ ਹੋਣਾ ਵਾ। ਨਾਲੇ ਮਨਜਿੰਦਰ ਇੱਕ ਗੱਲ ਹੋਰ ਵਾ ਵੀ ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਏ ਨਾ ਵੀ ਇਹਨਾਂ ਦੀ ਕੁੜੀ ਨੇ ਆਹ ਕਦਮ ਚੁੱਕਿਆ ਸੀਗਾ ਤੇ ਸਾਡੇ ਸਿਰ 'ਚ ਸਵਾਹ ਪੈ ਜਾਣੀ ਸੀ ਦੋਵਾਂ ਦੀ ਜੀਆਂ ਦੇ।
ਹੈਂ
ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਮੈਨੂੰ ਮੁੰਡੇ ਦੀ ਭਰਜਾਈ ਨੇ ਦੱਸੀ, ਆਂਦੀ ਵੀ ਪਰਲੇ ਮਹੱਲੇ ਵਾਲੀ ਫੌਜਣ ਚਾਚੀ ਨੀ ਗੀ, ਉਹ ਆਈ ਸੀ ਸਾਡੇ ਘਰ, ਉਹਨੇ ਮੈਨੂੰ ਚੁੱਕਣਾ ਦਿੱਤੀ ਸੀਗੀ ਵੀ ਕੁੜੀ ਤੇ ਪੜ੍ਹਦੀ ਨੀ ਗੀ, ਤੇ ਆਂਦੀ ਫਿਰ ਮੈਂ ਤਾਂ ਕਰਕੇ ਆਂਦੀ ਚਾਚੀ ਜੀ ਗਈ ਉੱਥੇ ਤੁਹਾਡੇ ਪੇਕੇ, ਨਹੀਂ ਤੇ ਮੈਂ ਜਾਣਾ ਨਹੀਂ ਸੀ, ਮੈਨੂੰ ਤੇ ਸ਼ਰਮ ਹੀ ਬੜੀ ਆਵੇ ਆਂਦੀ ਉੱਥੇ ਜਾ ਕੇ।
ਹੂੰ। ਆਹੋ। ਹੈਂ। ਅੱਛਾ। ਓਏ ਉਹਦਾ ਇਰਾਦਾ ਨਾ ਕੋਈ ਨਾ ਕੋਈ ਗੱਲ ਕਾਬੂ ਆਊਗੀ ਤੇ ਫਿਰ ਗੱਲ ਹਵਾ 'ਚ ਕਰ ਦਾਂਗੇ ਇੱਧਰ ਵੀ।
ਮੈਂ ਤੁਹਾਨੂੰ ਦੱਸਣੀ ਆ ਨਾ, ਆੜੀ ਰਮਨ ਵਾ ਆਪਣੀ, ਇਹ ਡਈ ਆ ਪੁਆੜੇ ਪਾਉਣ।
ਹੂੰ। ਦੱਸਾਂ ਗੱਲ ਕੀ ਆ, ਹੁਣ ਨਾ ਜਾ ਕੇ ਉੱਥੇ ਨਾ ਪਿੰਡ ਭਰਾ ਆਪਣੇ ਨੂੰ ਭਰਜਾਈ ਨੂੰ ਸਾਰਿਆਂ ਨੂੰ ਦੱਸ ਦੀ ਤੇ ਇੱਕ ਨਾਲ ਉਹਨੂੰ ਰਮਨ ਨੂੰ ਸਮਝਾ ਦੀ, ਅਮਨ ਨੂੰ ਵੀ, ਵੀ ਕਿਤੇ ਜ਼ਿੰਦਗੀ 'ਚ ਨਾ ਨਾ ਕਿਸੇ ਲੈ ਕੰਮ ਦਾ ਵੀ ਕੀ ਹੋਇਆ ਕਿੱਥੇ ਨਹੀਂ ਹੋਇਆ।
ਆਹੋ।
ਦੱਸਾਂ ਗੱਲ ਕੀ ਆ, ਖਲਾਰਾ ਪੈਣ ਤੋਂ ਨਿੱਕੀ ਜਿਹੀ ਗੱਲ ਤੋਂ ਪੈ ਜਾਂਦਾ ਹੁੰਦਾ।
ਪਰ ਨਾ ਅੱਜ ਜਦੋਂ ਅਸੀਂ ਗਏ ਆ ਨਾ ਉਹਨਾਂ ਦੇ ਨਾਲ ਗੱਡੀ ਤੇ ਸ਼ਾਪਿੰਗ ਕਰਨ, ਤੇ ਰਮਨ ਗਾੜੀਆਂ ਕਟਾਉਣ ਡਈ ਸੀਗੀ ਤੇ ਵੇਖ ਕੇ ਨਾ ਤੇ ਮੂੰਹ ਏਡਾ ਕਰ ਲਿਆ।
ਆਹੋ। ਹੂੰ। ਹੈਂ।
ਆਹੋ, ਉਹਨੂੰ ਸੁੱਝ ਗਈ ਆ ਕਿ ਰਿਸ਼ਤੇ ਰਿਸ਼ਤੇ ਦੀ ਗੱਲ ਚੱਲ ਗਈ ਇਹਨਾਂ ਦੀ। ਹੁਣ ਉਹਨੇ ਪੂਰੀ ਕੋਸ਼ਿਸ਼ ਕਰਨੀ ਵੇਖਿਓ ਪਾਨੀਆਂ ਮਾਰਨ ਦੀ।
ਉਹਨੂੰ ਪਤਾ ਉਹ ਉਹਨੂੰ ਹੁਣ ਪਤਾ ਲੱਗ ਗਿਆ ਵੀ ਕੰਮ ਬਣ ਗਿਆ ਵਾ।
ਆਹੋ।
ਚਲੋ ਕੋਈ ਗੱਲ ਨਹੀਂ ਜੀਵਨ, ਤੈਨੂੰ ਮੈਂ ਇੱਕ ਦੱਸਾਂ ਗੱਲ, ਹਮੇਸ਼ਾ ਹੀ ਨਾ ਸਿਰ ਜੋੜਨਾ ਚਾਹੀਦਾ ਵਾ, ਤੋੜਨਾ ਨਹੀਂ ਚਾਹੀਦਾ।
ਓਦਾਂ ਮੈਂ ਚੱਲ ਅਸੀਂ ਤੇ ਆਨੇ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਕੁਛ ਵਧੀਆ ਵਧੀਆ ਹੋ ਜੇ।
ਠੀਕ ਨੀ? ਹਾਂ।
ਠੀਕ ਆ ਨਾ?
ਤੇ ਚਲੋ ਸਾਨੂੰ ਇਹ ਆ ਵੀ ਜੀਵਨ ਇੱਧਰ ਹੀ ਕੰਮ ਬੜਾ ਸੋਹਣਾ ਬੜਾ ਵਧੀਆ ਵਾ, ਤੇ ਕੁੜੀ ਨੂੰ ਹੁਣ ਇੰਨੀ ਗੱਲ ਸਮਝਾ ਕੇ ਰੱਖੀ ਵੀ ਸਾਡੀ ਇੱਜ਼ਤ ਰੱਖੀ ਹੁਣ। ਆਹੋ, ਸਿੱਧੀ ਸਭ ਤੋਂ ਵੱਡੀ ਗੱਲ ਆ ਵਾ, ਰਿਸ਼ਤਾ ਕਰਾਉਣ ਦਾ ਮਜ਼ਾ ਤਾਂ ਹੀ ਆਉਣਾ ਜੇ ਵਧੀਆ ਤਰੀਕੇ ਨਾਲ ਸਾਰਾ ਟਾਈਮ ਲੰਘੂ ਤੇ।
ਨਹੀਂ ਕੋਈ ਨੀ, ਉਹ ਮੈਂ ਸਮਝਾ ਦੂੰਗੀ। ਆਹੋ। ਤੇ ਨਾਲੇ ਨਾ ਮੈਂ ਤੁਹਾਨੂੰ ਪਹਿਲਾਂ ਰੋਟੀ ਬਣਾ ਕੇ ਦਵਾਂ, ਹੁਣ ਭੁੱਖ ਲੱਗੀ ਹੋਣੀ ਆ।
ਆਹੋ। ਉਹੋ ਤੇ ਗੱਲ ਸੀ ਤਾਂ ਹੀ ਮੈਨੂੰ ਪ੍ਰਸ਼ਾਦੇ ਨਾ ਤਿੰਨ ਹੀ ਲਾਈ ਹੈਂ।
ਕੋਈ ਨੀ ਲਾ ਦਿੰਨੀ ਆ, ਆਟਾ ਮੈਂ ਗੁੰਨ ਗਈ, ਸਬਜ਼ੀ ਬਣੀ ਆ, ਆ ਦੋ ਮਿੰਟ ਲੱਗਣੇ, ਮੈਂ ਝੱਟ ਲਾ ਦੇਣੀ ਆ।
ਆਹੋ। ਉਹ ਚੱਲ ਜੋ ਮਰਜ਼ੀ ਵੀ, ਚਾਹ ਮੈਂ ਪੀ ਲਈ ਸੀ ਹੈਂ, ਤੇ ਨਾਲ ਪਾਣੀ ਦਾ ਗਲਾਸ ਫੜੀ।
ਆਹ ਚੰਗਾ।
ਚੱਲ ਯਾਰ ਫੇਰ ਇਹ ਆ ਜਾਣਗੇ ਨਾ ਤੇ ਸਾਡਾ ਕੰਮ ਨਿਬੜ ਜਾਊਗਾ। ਉਧਰ ਨਾ ਇਹਦਾ ਭਰਾ ਵੀ ਬੜੀ ਟੈਨਸ਼ਨ 'ਚ ਵਾ, ਕੀ ਬੰਦਾ ਕਰੇ, ਰਿਸ਼ਤੇਦਾਰੀ ਦਾ ਮਾਮਲਾ ਵਾ। ਚਲੋ ਭੈਣ ਭਰਾ ਦਾ ਭੈਣ ਭਰਾ ਹੀ ਦਾਰੂ ਹੁੰਦਾ ਵਾ ਹੈਂ। ਚਲੋ ਜੋ ਮਾਲਕ ਕਰੂ ਚੰਗਾ ਹੀ ਕਰੂਗਾ। ਅਸੀਂ ਤੇ ਇਹੋ ਹੀ ਹੱਥ ਜੋੜ ਕੇ ਕਰਨੇ, ਸੱਚਾ ਪਾਤਸ਼ਾਹ ਜੇ ਕਰਾਇਆ ਵਾ ਨਾ ਤੇ ਸਾਨੂੰ ਦਵੱਲਿਓ ਸੋਭਾ ਦਵਾਈ।
ਚੱਲ ਵਧੀਆ ਹੋ ਗਿਆ ਵਾ, ਕੱਪੜੇ ਬਣ ਗਏ। ਤੇ ਪਿੰਦਰ ਕੱਪੜੇ ਤੇ ਕੱਢ ਲਿਆਉਣੇ ਸੀ ਗੱਡੀ ਚੋਂ।
ਭਾਬੀ ਕੋਈ ਨਹੀਂ, ਕੱਢ ਲਿਆਉਂਦੇ ਆ ਬਾਅਦ ਚੋਂ, ਬਹਿ ਜਾਓ। ਲੈ ਭਾਬੀ, ਚਾਚੀ ਨਾਲ ਚੱਲ ਗਈ ਆ ਤੇ ਸੌਖਾ ਕੰਮ ਹੋ ਗਿਆ ਈ ਓ, ਨਹੀਂ ਤੇ ਸਾਨੂੰ ਨਹੀਂ ਪਤਾ ਲੱਗਣਾ ਕੀ ਕੁਝ ਲਿਆਉਣਾ ਵਾ।
ਆਹੋ ਵਧੀਆ ਹੋ ਗਿਆ। ਹਾਂ ਹਾਂ ਚਲੋ ਲੀੜਾ ਕੱਪੜਾ ਬਣ ਗਿਆ, ਵਧੀਆ ਹੋ ਗਈ। ਤੇ ਲੈ ਚੇਤਾ ਹੀ ਭੁੱਲ ਗਿਆ, ਚਾਚੀ ਨੇ ਕਹਿਣਾ ਸੀ ਵੀ ਨਾਪ ਤੇ ਲੈ ਆਂਦੇ ਕੁੜੀ ਦਾ, ਜੁੱਤੀ ਦਾ ਵੀ ਨਾਪ, ਕੱਪੜਿਆਂ ਦਾ ਵੀ ਨਾਪ।
ਹਾਂਜੀ,
ਕਰ ਦੇਣਾ ਸੀ ਫੋਨ ਉਹਨਾਂ ਨੂੰ।
ਉਹ ਭਾਬੀ ਕੋਈ ਨਹੀਂ, ਕਰ ਲਾਂਗੇ। ਮੈਂ ਤੇ ਚਾਚੀ ਨੂੰ ਆਖਿਆ ਸੀ ਘਰੋਂ ਚੱਲੀਏ, ਤੇ ਚਾਚੀ ਵੀ ਅੱਡੀ ਆ ਵੀ ਚਾਚੇ ਨੇ ਰੋਟੀ ਪਾਣੀ ਨਹੀਂ ਹਜੇ ਪਕਾਇਆ ਜੇ ਉਹ ਉੱਥੇ ਉੱਤਰ ਗਈ ਉਹ ਵੀ ਇੱਥੇ ਚਾਹ ਪੀ ਕੇ ਚੱਲ ਜਾ।
ਲੈ ਆਹੋ ਘਰ ਹੀ ਆ ਜਾਂਦੇ, ਚਾਹ ਨਾਲੇ ਆਪਾਂ ਪੀਂਦੇ ਤੇ ਨਾਲੇ ਉਹਨਾਂ ਨੂੰ ਪਿਆਲਦੇ।
ਚਲੋ ਕੋਈ ਨਹੀਂ, ਆਹੋ ਹਜੇ ਤੇ ਕੱਪੜੇ ਕੁੱਪੜੇ ਵੀ ਸੈੱਟ ਕਰਨੇ ਆ, ਉਹ ਨਾਂ ਨੂੰ ਲੈਣੇ ਉੱਤੇ।
ਆਹੋ
ਚੱਲ ਚਾਚੀ ਨੂੰ ਕੋਈ ਨਹੀਂ, ਮੈਂ ਕਰ ਲੂੰਗਾ ਫੋਨ ਇੱਕ ਵਾਰੀ ਤੇ ਆ ਜਾਣਗੇ। ਤੇ ਤੁਸੀਂ ਕਰਿਓ ਫੋਨ ਚਾਚੀ ਨੂੰ।
ਆਹੋ ਫੋਨ ਕਰਦੇ ਤੇ ਨਾਲੇ ਆਪਣੇ ਵੀਰ ਨੂੰ ਫੋਨ ਕਰਕੇ ਦੱਸਦੀ ਵੀ ਲੀੜੇ ਕੱਪੜੇ ਬਣਾ ਲੈਂਦੇ ਆ ਸਾਰੇ।
ਕੋਈ ਨੀ, ਮੈਂ ਭਾਈ ਨੂੰ ਫੋਨ ਕਰਦਾ, ਤੁਸੀਂ ਚਾਚੀ ਨੂੰ ਫੋਨ ਕਰਿਓ ਵੀ ਉਹ ਨਾਪਾ ਦੇ ਜੇ ਹਨਾ।
ਆਹੋ
ਫਿਰ ਹੁਣ ਦਿਨ ਕਿਹੜੇ ਆ, ਕੱਪੜੇ ਸੀਂਦੇ ਆ ਟਾਈਮ ਲੱਗਣਾ ਵਾ।
ਆਹੋ ਕੋਈ ਨੀ ਮੈਂ ਕਰਦੀ, ਲਾਉਣੀ ਉਹਨਾਂ ਨੂੰ ਫੋਨ। ਆਹੋ ਹਾਂ ਤੇ ਨਾਲੇ ਮੈਂ ਚਾਹ ਘੁੱਟ ਬਣਾ ਲਾਂ।
ਹਾਂ ਬਣਾ ਲਓ, ਮੈਂ ਕੋਈ ਨਹੀਂ ਕਰਦਾ।
ਚਲੋ ਹਾਂ ਠੀਕ। ਚਾਹ ਤੇ ਮੈਂ ਹੁਣ ਦਿੱਤੀ ਆ ਰੱਖ, ਤੇ ਏਦਾਂ ਕਰਦੀ ਆ ਵੀ ਚਾਚਾ ਜੀ ਨੂੰ ਫੋਨ ਲਾ ਲੈਨੀ ਆ ਵੀ ਆਓ ਤੇ ਨਾਪ ਦੇ ਜਾਓ ਆਣ ਕੇ। ਹੈਲੋ, ਸਤਿ ਸ਼੍ਰੀ ਅਕਾਲ ਚਾਚੀ ਜੀ। ਆ ਜਿਓ ਘਰ ਤੁਸੀਂ ਤੇ ਨਾਪ ਲੈ ਆਇਓ। ਨਾਪ ਦਾ ਤੇ ਚੇਤਾ ਭੁੱਲ ਗਿਆ ਤੁਹਾਨੂੰ, ਮੈਂ ਕਹਿਣਾ ਸੀ ਵੀ ਨਾਲੇ ਉਹਦਾ ਸੂਟ ਦਾ ਨਾਪ ਦੇ ਜਾਓ ਆਣ ਕੇ ਤੇ ਨਾਲੇ ਜੁੱਤੀ ਦਾ ਦੇ ਦਿਓ ਆਣ ਕੇ ਨਾਪ। ਆਹੋ, ਫਿਰ ਦਿਨ ਤੇ ਥੋੜ੍ਹੇ ਰਹਿ ਗਏ, ਤੁਹਾਨੂੰ ਪਤਾ ਹੀ ਹੈ। ਤੇ ਨਾਲੇ ਟੇਲਰ ਨੂੰ ਦੇ ਆਈਏ ਸੂਟ ਸੀਪਣੇ, ਮੈਂ ਸੀਣੇ ਹੀ ਉਦੋਂ ਤੱਕ। ਹਾਂ, ਆ ਜਿਓ ਫਿਰ ਹੈਂ ਛੇਤੀ। ਹਾਂ, ਠੀਕ ਆ ਫਿਰ। ਓਕੇ।
ਭਾਜੀ ਨੂੰ ਫੋਨ ਲਾ ਹੀ ਲਵਾਂ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਹਾਲ ਠੀਕ ਜੀ। ਉਹ ਫੋਨ ਤੁਹਾਡਾ ਤਾਂ ਨਹੀਂ ਚੁੱਕਿਆ, ਅਸੀਂ ਸ਼ਹਿਰ ਨੂੰ ਗਏ ਸੀ। ਹਾਂਜੀ, ਬਣਾ ਲਿਆਂਦੇ ਬਣਾ ਲਿਆਂਦੇ। ਚਾਚੀ ਜੀ ਹੁਣੀ ਨਾਲ ਗਏ ਸੀ ਨਾ, ਤੇ ਉਹਨਾਂ ਨੇ ਦੱਸਿਆ ਸਭ ਕੁਝ, ਫਿਰ ਉਹ ਜੋ ਜੋ ਕਹਿੰਦੇ ਸੀ ਬਣਾ ਲਿਆਂਦੇ ਆ। ਹਾਂਜੀ ਹਾਂਜੀ। ਨਹੀਂ ਨਹੀਂ, ਚੁੰਨੀ ਚੜਾਈ ਕਰਨਾ ਜੀ। ਆਹੋ, ਅਸੀਂ ਦੱਸਿਆ ਉਹਨਾਂ ਨੂੰ ਵੀ ਅਸੀਂ ਨਹੀਂ ਕੁਛ ਲੈਣਾ। ਨਹੀਂ, ਤੁਸੀਂ ਤੇ ਪੱਕੀ ਕੀਤੀ ਸੀ, ਪਰ ਨਹੀਂ ਨਹੀਂ ਨਹੀਂ, ਅਸੀਂ ਨਹੀਂ ਕੁਛ, ਆਹ ਸਾਦਾ ਜਿਹਾ ਹੀ ਸਾਦਾ ਜਿਹਾ ਹੀ ਕਰਨਾ ਜੀ। ਆਹੋ, ਤੁਸੀਂ ਤੇ ਕਹਿਣ ਡੇ ਜੀ ਵੀ ਚਲੋ ਜਿੱਦਾਂ ਤੁਸੀਂ ਆਖੋਗੇ ਉੱਦਾਂ ਹੀ ਹੋਊਗਾ। ਨਹੀਂ, ਅਸੀਂ ਉਹਨਾਂ ਨੂੰ ਦੱਸਿਆ ਵੀ ਨਹੀਂ ਕੁਛ ਲੈਣਾ। ਪੱਕੀ ਪੱਕੀ ਗੱਲ, ਪੱਕੀ ਗੱਲ। ਚਲੋ ਠੀਕ ਆ, ਕੋਈ ਨਹੀਂ, ਕਰਦੇ ਰਹੋ ਡਿਊਟੀ ਤੇ ਜੇ। ਠੀਕ ਹੈ ਠੀਕ ਹੈ, ਓਕੇ। ਲੈ ਭਾਜੀ ਤੇ ਆਂਦੇ ਕੁਛ ਲੈਣਾ ਨਹੀਂ ਆ, ਇਹ ਨਾ ਉਧਰੋਂ ਜੇਦੀ ਕਰ ਬਹਿਣ। ਪਰ ਨਹੀਂ, ਚਾਚੀ ਨੂੰ ਦੱਸ ਹੀ ਦਿੰਦੇ ਆ ਇੱਕ ਵਾਰੀ ਫੇਰ ਵੀ ਐਵੇਂ ਨਾ ਕੁਛ ਪਾਉਂਦੇ ਰਹਿਣ, ਭਾਜੀ ਨੇ ਫੇਰ ਗੁੱਸੇ ਹੋਣਾ ਵਾ। ਭਾਬੀ, ਬਣ ਗਈ ਚਾਹ?
ਆਹ ਬਣ ਗਈ ਬੰਦਾ ਚਾਹ, ਬਸ ਉਬਾਲਾ ਜਿਹਾ ਇੱਕ ਆਉਣ ਵਾਲਾ ਵਾ।
ਭਾਬੀ, ਮੈਂ ਕੀਤਾ ਸੀ ਵੀਰ ਨੂੰ ਫੋਨ, ਤੇ ਵੀਰ ਆਂਦਾ ਵੀ ਫੋਨ ਨਹੀਂ ਚੁੱਕਣ ਡੇ, ਤੁਹਾਨੂੰ ਫੋਨ ਲਾਉਂਦਾ ਰਿਹਾ ਹੋਣਾ।
ਹਮ। ਉਹ ਫਿਰ ਮੈਂ ਇੱਥੇ ਚਾਹ ਜੋ ਬਣਾਉਣ ਲੱਗ ਪਈ ਨਾ, ਫਿਰ ਮੈਨੂੰ ਪਤਾ ਨੀ ਲੱਗਾ ਉੱਥੇ ਪਿਆ ਹੋਣਾ ਬੈੱਡ ਤੇ ਫੋਨ। ਤੇ ਕੀ ਕਹਿੰਦੇ ਫਿਰ ਹੁਣ?
ਠੀਕ ਹੈ ਠੀਕ ਹੈ। ਉਹ ਆਂਦੇ ਫੋਨ ਨਹੀਂ ਚੁੱਕਿਆ, ਤੇ ਮੈਂ ਦੱਸਿਆ ਵੀ ਅਸੀਂ ਤੇ ਲੀੜੇ ਲੂੜੇ ਬਣਾ ਕੇ ਆਏ ਆ, ਪਰ ਉਹ ਪੱਕੀ ਘੜੀ ਮੁੜੀ ਕਰੀ ਜਾਂਦੇ ਆ ਵੀ ਕੁਛ ਲਿਓ ਨਾ।
ਅੱਛਾ। ਅੱਛਾ। ਅੱਛਾ ਅੱਛਾ।
ਉਹ ਆਂਦੇ ਜੇ ਕੋਈ ਪਾਉਣਗੇ ਵੀ ਨਾ ਤੇ ਪੈਰ ਤੇ ਨਾ ਕਰ ਦਿਓ, ਇਹ ਨਾ ਜਿੱਦ ਤੇ ਕਰਦੇ ਹੁੰਦੇ ਆ ਕੁੜੀ ਵਾਲੇ ਵੀ ਅਸੀਂ ਪਾਉਣਾ ਹੀ ਪਾਉਣਾ ਵਾ, ਪਰ ਲਿਓ ਨਾ ਕੁਛ।
ਅੱਛਾ। ਹਾਂ ਹਾਂ ਹਾਂ। ਹਾਂ। ਨਹੀਂ ਨਹੀਂ, ਸੋਨਾ ਤੇ ਤੇਰੇ ਭਾਜੀ ਨੇ ਵਾਧੂ ਭੇਜਿਆ ਵਾ, ਉਹ ਤਾਂ ਪਹਿਲਾਂ ਕਹਿੰਦੇ ਵੀ ਲੋੜ ਹੀ ਨਹੀਂ ਸੋਨੇ ਦੀ ਕੋਈ ਵੀ।
ਹਾਂ, ਉਹ ਆ ਕਹਿੰਦੇ ਵੀ ਕੋਈ ਪੈਸੇ ਦੀ ਲੋੜ ਆ ਤੇ ਦੱਸ ਦਿਓ।
ਹਾਂ।
ਉਹ ਮੈਂ ਕਿਹਾ ਅਸੀਂ ਛੋਟਾ ਜਿਹਾ ਵਿਆਹ ਕਰਨਾ, ਜੇ ਪਾਰਟੀ ਕਰਾਂਗੇ ਉਦੋਂ ਕੋਈ ਨਹੀਂ ਮੰਗਾ ਲਾਂਗੇ, ਪੈਸੇ ਤੇ ਜਿੰਨੇ ਕੁ ਭੇਜੇ ਉਹਨੇ ਕੁ ਵਾਧੂ ਆ ਸਾਡੇ ਕੋਲ ਹਨਾ।
ਆਹੋ। ਆਹੋ। ਆਹ ਚੱਲ ਚੰਗਾ, ਉਹ ਵੀ ਖੁਸ਼ ਹੋ ਗਏ ਨੇ, ਕਹਿਣਾ ਮੇਰੇ ਨਾਲ ਤਾਂ ਗੱਲ ਨਹੀਂ ਕੀਤੀ ਕੋਈ ਵੀ, ਇਹਨਾਂ ਕੱਪੜੇ ਬਣਾ ਕੇ ਲੈ ਆਏ ਆ ਤੇ ਮੈਨੂੰ ਦੱਸਿਆ ਨਹੀਂ ਕੁਛ ਵੀ। ਚੱਲ ਵਧੀਆ ਹੋ ਗਿਆ।
ਆਂਦਾ ਸੀ ਮਾਸੜ ਉਹਨਾਂ ਦਾ ਫੋਨ ਆਉਣ ਡਿਆ ਵੀ ਸਾਨੂੰ ਨਹੀਂ ਸੱਦਿਆ। ਉਹ ਮੈਂ ਮਾਸੜ ਉਹਨਾਂ ਨੂੰ ਕਹਿ ਦੀ ਵੀ ਕੋਈ ਨਹੀਂ ਪਾਰਟੀ ਤੇ ਸੱਦਾਂਗੇ, ਅਸੀਂ ਕਿਸੇ ਨੂੰ ਨਹੀਂ ਕਿਹਾ।
ਅੱਛਾ। ਆਹ ਪਾਰਟੀ ਤੇ ਸੱਦਾਂਗੇ ਨਾ। ਆਹੋ।
ਅਸੀਂ ਚਾਰ ਜੀ ਜਾ ਕੇ ਨਾ, ਅਸੀਂ ਚਾਰ ਜੀ ਜਾ ਕੇ ਤਾਂ ਅਸੀਂ ਵਿਆਹ ਲਿਆਉਣਾ ਵਾ।
ਆਹੋ, ਕਿਹਨੂੰ ਕਿਹਨੂੰ ਨਾਰਾਜ਼ ਕਰਾਂਗੇ ਫਿਰ। ਆਹੋ ਹਾਂ, ਫਿਰ ਮਾਮੇ ਨਾਲ ਵੀ ਕਹਿਣਾ ਵਾ ਸਾਰਿਆਂ।
ਨਹੀਂ, ਉਹਨਾਂ ਨੂੰ ਬਾਅਦ ਚ ਹੀ ਸੱਦਾਂਗੇ, ਕੋਈ ਗੱਲ ਨਹੀਂ, ਮਾਮੇ ਨੂੰ ਸੱਦ ਲਾਂਗੇ, ਮਾੜਾ ਜਿਹਾ ਖਾਰੇ ਲਾਉਣ ਲੱਗੇ ਆ ਜਾਊਗਾ ਹਨਾ, ਮਾਮੇ ਨੂੰ ਤੇ ਸੱਦਣਾ ਹੀ ਪੈਣਾ ਵਾ।
ਆਹੋ, ਉਦੋਂ ਹੀ ਸੱਦਾਂਗੇ। ਆਹੋ। ਆਹੋ ਚੱਲ ਵੇਖ ਲਾਂਗੇ। ਆਹੋ।
ਚਲੋ ਬਣਾਓ ਚਾਹ, ਆ ਗਿਆ।
ਹਾਂ, ਚੱਲ ਮੈਂ ਲੈ ਕੇ ਆਈ, ਬਸ ਉੱਥੇ ਬਹਿ ਜਾਓ, ਆ ਗਈ ਮੈਂ।
ਸੈਰਸ, ਕੀ ਥੱਲੇ ਝਾਕੀ ਜਾਨਾ?
ਉਹ ਕੁਛ ਨੀ, ਉਦਾਂ ਕੋਠੇ ਤੇ ਆ ਗਿਆ, ਧੁੱਪ ਲੱਗੀ ਦੋ ਮਿੰਟ, ਮੈਂ ਚੱਲ ਕੋਠੇ ਜਾਣਾ ਵਾ।
ਤੇ ਤੂੰ ਅਮਨ ਨੂੰ ਥੱਲੇ ਕੀ ਕਹਿਣ ਡਿਆ ਸੀ?
ਵੀਰ ਮੈਂ ਤੇ ਕੁਛ ਵੀ ਨੀ ਕਿਹਾ, ਮੈਂ ਕਿਹਾ ਵਾ।
ਕੁਛ ਨਹੀਂ ਕਿਹਾ, ਮੈਂ ਸਾਰਾ ਕੁਝ ਸੁਣ ਲਿਆ ਸੀ। ਠੀਕ ਆ, ਉਹ ਗੱਲ ਵੱਖਰੀ, ਮੈਂ ਵਿੱਚ ਬੋਲਿਆ ਨਹੀਂ। ਤੂੰ ਆਪਣੀ ਆਦਤਾਂ ਤੋਂ ਹਟਦਾ ਨਹੀਂ ਨਾ, ਫਿਰ ਬਾਜ ਨਹੀਂ ਆਉਂਦਾ ਤੂੰ।
ਉਹ ਵੀਰ ਗੱਲ ਪਤਾ ਕੀ ਆ, ਇਹਦਾ ਦਿਮਾਗ ਨਿਆਣਿਆਂ ਵਾਲਾ, ਆਪਣੀਆਂ ਸਹੇਲੀਆਂ ਨੂੰ ਫੋਨ ਕਰਕੇ ਸੱਦਣ ਡਈ ਆ।
ਹਾਂ, ਕੀ ਹੋਇਆ? ਤੇ ਦੱਸ, ਉਹਨੇ ਆਪਣੀ ਸਹੇਲੀਆਂ ਸੱਦਣਾ ਨਹੀਂ? ਤੂੰ ਨੀ ਆਪਣੇ ਯਾਰਾਂ ਨੂੰ ਮਿਲਣਾ ਕੱਲ ਨੂੰ ਤੇਰਾ ਵਿਆਹ ਹੋਊਗਾ ਤੇ? ਹੈਂ,
ਉਹ ਮੈਂ ਆਨਾ ਵੀ ਚੱਲ ਜਿਹੜਾ ਕੰਮ ਚੁੱਚ ਪੀ ਤੇ ਉਹਦੇ ਚ ਵਧੀਆ ਵਾ।
ਤੇ ਦੱਸ ਆਪਾਂ ਕੋਈ ਚੋਰੀ ਕਰਨ ਡੇ ਆ? ਵਿਆਹ ਕਰਨ ਡੇ ਮੂਰਖਾ, ਫੇਰ ਕਿਹਾ ਸਹੇਲੀਆਂ ਦੋ ਆ ਜਾਣਗੀਆਂ ਤੇ ਤੈਨੂੰ ਇਹ ਗੱਲ ਤੇ ਕਾਹਦੀ ਓਬਜੈਕਸ਼ਨ ਆ?
ਓਏ ਉਹ ਤਾਂ ਇਹਨੂੰ ਮੈਂ ਕਿਹਾ, ਮੈਂ ਇੱਕ ਦੋ ਸੱਦ ਲਾ, ਕੋਈ ਨੀ ਗੀ, ਐਵੇਂ ਜ਼ਿਆਦਾ ਵਗ ਨਾ ਮੈਂ ਇਕੱਠਾ ਕਰ ਲਈ ਕਿਤੇ।
ਐਵੇਂ ਨਾ ਤੂੰ ਸਿੰਘ। ਓਏ ਉਹ ਨਿਆਣੀ ਆ, ਦੱਸ ਵੱਗ ਇਕੱਠਾ ਕਰ ਲੈਣਾ ਉਹਨੇ, ਸੱਦ ਲੂ ਦੋ ਚਾਰ, ਫਿਰ ਕੀ ਹੋ ਜਾਊਗਾ? ਤੇ ਤੂੰ ਆਪਣੀ ਆਦਤਾਂ ਤੋਂ ਬਾਜ ਆ, ਠੀਕ ਆ ਨਾ? ਏਦਾਂ ਚੰਗੇ ਨਹੀਂ ਲੱਗੀਦਾ।
ਉਹ ਚੱਲ ਵੀਰ,
ਕੱਲ ਨੂੰ ਉਹਨੇ ਵਿਆਹ ਹੀ ਜਾਣਾ ਵਾ, ਹੈਂ, ਫਿਰ ਤੂੰ ਰੋਇਆ ਕਰਨਾ, ਹੁਣ ਕਿੰਨਾ ਲੜਾਂ, ਹੁਣ ਤਾਂ ਐਵੇਂ ਸਿੰਗੜ ਹੁੰਦਾ ਰਹਿਣਾ ਉਹਦੇ ਨਾਲ।
ਉਹ ਵੀਰ ਮੈਂ ਸਮਝਾਉਣ ਹੀ ਡਿਆ ਸੀਗਾ, ਮੈਂ ਕਿਹੜਾ ਕੋਈ ਔਖਾ ਹੋਇਆ ਉਹਨਾਂ।
ਓਏ ਜਾਣ ਦਿਆ ਕਰ, ਤੂੰ ਐਵੇਂ ਉਹਦੇ ਪਿੱਛੇ ਲੱਗਾ ਰਹਿਣਾ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨੀ।
ਕੁਛ ਨਹੀਂ ਹੁੰਦਾ, ਚੰਗਾ? ਜੇ ਦੋ ਚਾਰ ਜਾਣੀਆਂ ਆ ਜਾਣਗੀਆਂ ਨਾ, ਕੋਈ ਫਰਕ ਨਹੀਂ ਪੈਂਦਾ। ਆਪਾਂ ਕੋਈ ਚੋਰੀ ਥੋੜੀ ਕਰਨ ਡੇ ਆ।
ਓਏ ਆਹੋ ਚੱਲ ਰੌਣਕ ਲੱਗ ਜੂ ਮਾਸਾ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਆਹੋ, ਐਵੇਂ ਨਾ ਦਿਵਾਲੇ ਹੁੰਦਾ ਰਿਹਾ ਕਰ।
ਉਹ ਨਹੀਂ ਨਹੀਂ ਹੁੰਦਾ ਮੈਂ ਦਿਵਾਲੇ।
ਤੈਨੂੰ ਮੈਂ ਅੱਗੇ ਸਮਝਾਇਆ ਤੂੰ, ਪਰ ਫੇਰ ਟਲਦਾ।
ਉਹ ਨਹੀਂ ਵੀਰ ਕੋਈ ਗੱਲ ਨਹੀਂ, ਮੈਂ ਨਹੀਂ ਕੋਈ ਜਾਂਦਾ।
ਚੱਲ ਆ ਚੱਲੀਏ।
ਚਲੋ।